ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆਹ ਵਾਲੀ ਵੈੜ ਸੱਜਰ ਸੂਈ ਤੁਹਾਨੂੰ ਦਿਖਾਉਣੀ ਆ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਇੱਕ ਮਗਰ ਕੱਟੀ ਆ ਤੇ ਇੱਕ ਬੱਚੇ ਤੋਂ ਬਿਨਾਂ ਹੀ ਆ। ਦੋਵੇਂ ਛੋਟੇ ਸਿੰਗ ਦੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ, ਗੋਲ ਸਿੰਗ ਦੀਆਂ ਝੋਟੀਆਂ।
ਹਾਂ ਹਾਂ ਹਾਂ
ਤੇ ਬਾਕੀ ਸਾਰੀਆਂ ਹੀ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ।
ਹਰਾਓ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਠੀਕ ਠਾਕ ਨਹੀਂ ਕਿ ਸਿਹਤਾਂ ਪੂਰੀਆਂ ਕਾਇਮ ਨਹੀਂ ਜਾਪਦੀਆਂ।
ਸਿੱਧਾ ਨਾ ਇਦਾਂ ਤੁਹਾਨੂੰ ਪਤਾ ਥੋੜਾ ਜਿਹਾ ਮੌਸਮ ਵੀ ਇੱਕ ਬਦਲਿਆ ਵਾ, ਇੱਕ ਨਾ ਜ਼ਿਆਦਾ ਅੱਖ ਨੇ ਖਰਾਬ ਕੀਤਾ ਕੰਮ।
ਹਾਂਜੀ।
ਉਹ ਮਤਲਬ ਤੁਹਾਨੂੰ ਦੱਸਿਆ ਪੱਠੇ ਵੱਢੇ ਤੋਰੀ ਜੋ ਉਹ ਕੁੜੀ ਭੁੰਡੀ ਜੀ ਫਿਰ ਗਈ ਆ, ਉਹ ਇਹਦੇ ਨਾਲ ਜ਼ਿਆਦਾ ਇਹਦੇ ਨਾਲ ਕੰਮ ਜਿਹਾ ਖਰਾਬ ਹੋਣ ਡਿਆ, ਸਿਰ ਪੀੜ ਨਾਲ ਹੀ ਬੀਪੀ ਵਧਿਆ ਜਿੰਨਾ ਕੁੜੀ ਵਾ।
ਅੱਛਾ। ਹਾਂਜੀ ਹਾਂਜੀ। ਅੱਛਾ। ਅੱਛਾ।
ਜਦੋਂ ਮੈਂ ਢਿੱਲਾ ਮੱਠਾ ਸਰੀਰ ਹੋਵੇ ਤੁਹਾਨੂੰ ਪਤਾ।
ਚਲੋ ਕਈ ਵਾਰੀ ਹੋ ਜਾਂਦੇ ਵਾਧੇ ਘਾਟੇ।
ਹਾਂ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਅੱਜ ਕਿੰਨੀਆਂ ਆਏ? ਤਿੰਨ।
ਤਿੰਨ ਜੇ। ਇੱਕ ਤਾਂ ਆਪਣੇ ਗਾਂ ਬਹੁਤ ਚੰਗੀ ਆ ਲਿਆਂਦੀ ਵੀਰ ਕੋ ਕਿਸੇ ਚੰਗੀ ਸਿਰਾ ਹੀ ਗਾਂ ਆ ਇਹਦੇ।
ਪਹਿਲਾਂ ਕਿਹੜੀ ਵਿਖਾ ਦੀ? ਅੱਛਾ, ਠੀਕ ਹੈ।
ਹਾਂ, ਮੱਝਾਂ ਚੈੱਕ ਕਰਾ ਲਓ।
ਤੇ ਪਹਿਲਾਂ ਮੱਝਾਂ ਵਿਖਾ ਦਈਏ ਫਿਰ। ਠੀਕ ਹੈ, ਦੱਸ ਦਿਓ ਇਹਦੇ ਬਾਰੇ।
ਇਹ ਕੋ ਵੀਰ ਜੀ ਦੁੱਧ ਹੈ ਝੋਟੀ ਤੋਂ ਨੌ ਕਿਲੋ।
ਅੱਛਾ।
ਇਹਨੇ ਸਾਡੇ ਕੋਲ ਨਹੀਂ ਜਾਣ ਕੇ ਦਿਲ ਲਾਇਆ ਤੇ ਸੀਲ ਬੜੀ ਜੀ, ਇਦਾਂ ਇਦਾਂ ਹੀ ਮਿਲਦੀ ਜੀ ਥਾਪੀ ਦੇ ਇਦਾਂ ਹੀ।
ਅੱਛਾ। ਅੱਛਾ।
ਬਹੁਤ ਹੀ ਠੰਡੀ, ਕਿਤੇ ਲੱਤ ਨਹੀਂ ਮਾਰਦਾ ਪਤਾ ਦੇ ਇਹਨੂੰ, ਲੱਤ ਚੁੱਕਣ ਦਾ ਪਤਾ ਨਹੀਂ ਝੋਟੀ ਦੇ। ਆਹੋ, ਭਾਵੇਂ ਜਿੱਦਾਂ ਭਾਵੇਂ ਦਿਹਾੜੀ ਦਾ ਦਸ ਨਾ ਚੋ ਇਹਨੂੰ, ਕਿਸੇ ਦੇ ਘਰ ਤੱਕ ਵੀ ਮੇਰੀ ਗਰੰਟੀ ਲੱਤ ਮਾਰੇ ਦੇ।
ਸੋਹਣੀ ਝੋਟੀ ਆ ਤਰ੍ਹਾਂ। ਅੱਛਾ। ਤੇ ਹੁਣ ਦੁੱਧ ਕਿੰਨਾ ਜੇ?
ਦੁੱਧ ਕੋ ਹੋਊਗਾ ਹੁਣ ਅੱਠਾਂ ਦੇ ਲੱਗ ਜਾਊਗਾ, ਆਪਾਂ ਸਾਢੇ ਸੱਤ ਕਿਲੋ ਕਰਕੇ ਭਾਈ ਦਵਾਂਗੇ।
ਅੱਛਾ।
ਦੱਸਾਂ ਭਾਈ ਜੀ ਨਾਲ ਦੁੱਧ ਨੌ ਕਿਲੋ, ਪਰ ਦਿਲ ਨਹੀਂ ਲਾਇਆ ਸੂਈ ਨੂੰ ਕੋਈ ਅੱਜ ਮਹੀਨਾ ਆਂਦੇ, ਪਰ ਮੈਂ ਵੀ ਦੋ ਚਾਰ ਦਿਨ ਵੱਧ ਹੀ ਆਣਾ ਹੁਣ।
ਬਾਕੀ ਸੂਆ ਕਿੰਨਾ ਇਹਦਾ ਉਤਰਾ?
ਪਹਿਲਾ ਸੂਆ ਭਾਈ।
ਪਹਿਲਾ ਸੂਆ ਝੋਟੀ ਆ ਤੇ ਬਾਕੀ ਗੋਲ ਸਿੰਗ ਦੀ ਝੋਟੀ ਆ, ਚੰਗੀ ਸਾਂਭੀ ਸੁੰਭੀ ਝੋਟੀ ਆ। ਅਗਲੇ ਸੂਏ ਨੂੰ ਤਿਆਰ ਕਰਨ ਵਾਲੀ ਝੋਟੀ ਆ ਜਿਹੜੀ ਇਹ।
ਇੱਧਰ ਦੇਖੋ, ਇਹ ਨਹੀਂ ਆਪਾਂ ਖੁਰਲੀ ਦੇ ਬੈਗ ਚੋਣੀ ਆ, ਇੱਧਰ ਜਿੱਥੇ ਮਰਜ਼ੀ ਬੈਗ ਚੋਲੋ, ਰੜੇ ਮੈਦਾਨ ਹੀ ਦਾ ਚੋ।
ਅੱਛਾ। ਇਹ ਚੀਜ਼ਾਂ ਜਿਹੜੀਆਂ ਵਾ ਕਾਫੀ ਘੱਟ ਲੱਭਦੀਆਂ ਆਪਾਂ ਨੂੰ ਪਹਿਲਾਂ ਝੋਟੀਆਂ।
ਆਹ ਆਹ ਵੇਖੋ ਭਾਈ,
ਥਾਣੇ ਦੇ ਦਿਖਾ ਦਈਏ ਇੱਕ ਵਾਰੀ, ਆਹ ਦੇਖ ਸਕਦੇ ਥਾਣੇ ਦੇ।
ਇਦਾਂ ਹੀ ਇਹਦੇ ਲੱਤ ਮਜਾਲ ਹੈ ਕਿ ਲੱਤ ਚੁੱਕ ਜੇ ਭਾਜੀ ਝੋਟੀ ਜਿੱਥੇ ਖਲੋਤੀ ਰਹੂਗੀ ਨਾ
ਠੀਕ ਹੈ ਜੀ। ਅੱਛਾ, ਦੇ ਇੱਕ ਮਿੰਟ ਹੱਥ ਪਰਾਂ ਕਰੇ ਇੱਕ ਮਿੰਟ, ਆਹ ਥਣ ਦੇਖ ਸਕਦੇ ਇਹਦੇ।
ਤੁਹਾਨੂੰ ਛੇਤੀ ਹੋਊਗੀ ਮਾੜੀ ਜਾਨ ਦੀ, ਇਹ ਝੋਟੀ ਨਾ ਮੇਰੀ ਹਿੱਲੂਗੀ ਤੋਂ ਲੋ ਪਤਾ।
ਠੀਕ ਹੈ,
ਆਹੋ ਇਦਾਂ ਹੀ ਇਦਾਂ ਹੀ ਸੀਲ ਬੜੀ ਜਦਾ
ਚਲੋ ਠੀਕ ਹੈ ਫਿਰ। ਆ ਚਿਹਰਾ ਦੇਖ ਸਕਦੇ ਤੇ ਇੱਕ ਵਾਰੀ ਇੱਧਰ ਨੂੰ ਲੈ ਜਾਓ ਜੀ।
ਉਹਨਾਂ ਬਣਾਈ ਬੂਸ਼ੀ ਤੇ ਬੂਸ਼ੀ ਲੈ ਕੇ ਕੁੱਤੇ ਚੁੱਕ ਕੇ ਨਾਲ ਹਵੇਲੀ ਬਾਹਰ ਬੰਨੇ ਹਵੇਲੀ ਬੰਦਿਆਂ ਦੀ।
ਹਾਂਜੀ। ਅੱਛਾ।
ਉਹ ਬੂਸ਼ੀ ਉਹਦਾ ਲੋੜ ਨਹੀਂ ਇਹਦੇ ਪਈ, ਪਰ ਅਸੀਂ ਬਣਾ ਲਈ ਕਿਸੇ ਡੰਗਰ ਦਾ ਭਾਈ ਪਤਾ ਨਹੀਂ ਹੁੰਦਾ ਪਹਿਲਾਂ ਦਾ।
ਹਾਂਜੀ ਹਾਂਜੀ।
ਉਹ ਬੂਸ਼ੀ ਉਹਨਾਂ ਸੁੱਟ ਸੁੱਟ ਦੇ ਕੁੱਤੇ ਲੈ ਗਏ। ਵੇਖੋ ਇਹਨੂੰ ਭਾਵੇਂ ਦਸ ਰਨ ਦਿਹਾੜੀ ਦੇ ਥੱਲੇ ਬੋਲ ਜੀ।
ਬਾਕੀ ਇਹ ਆ ਵੀ ਜਿੱਥੇ ਜੀ ਜੀ ਲਾ ਗਈ।
ਆਹੋ, ਇਹ ਨਹੀਂ ਭਾਵੇਂ ਥੱਲੇ ਇਧਰ ਖਾ ਲਿਓ, ਭਾਵੇਂ ਪੂਰੇ ਟੱਕਰਾਂ ਥਣ ਮੂੰਹ ਚ ਪਾਈ ਜਾਓ ਉਹਦੇ।
ਅੱਛਾ,
ਆ ਐਡੀ ਸੀਲ ਰੱਖੋ, ਤਾਰੇ ਲੈਣ ਵਾਲੀ ਹਿਸਾਬ ਨਾਲ ਦੇ।
ਠੀਕ ਆ। ਅੱਛਾ,
ਪਰ ਐਡੀ ਸੀਲ ਤੁਸੀਂ ਵੀ ਰੋਜ਼ ਵੀਡੀਓ ਪਾਉਂਦੇ, ਐਡਾ ਸੀਲ ਡੰਗਰ ਨਹੀਂ ਲੱਭਦਾ।
ਹਾਂਜੀ। ਤੇ ਇਹ ਆ ਵੀ ਜਿੱਥੇ ਜੀ ਲਾ ਗਈ ਦੁੱਧ ਫੇਰ ਵਾਜੂਗੀ ਹਨਾ।
ਆਹ ਵੇਖੋ, ਦੁੱਧੋਂ ਵਾਜੂਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਦੇ ਵਿੱਚ ਮੈਂ ਕਰਦਾ ਜੀ ਪੈਂਹਠ ਹਜ਼ਾਰ, ਪਰ ਉਹ ਦੇਣਾ ਤਰੇਹਠ ਹਜ਼ਾਰ ਝੋਟੀ।
ਅੱਛਾ, ਤਰੇਹਠ ਹਜ਼ਾਰ ਦੀ ਕਰ ਦੋਗੇ ਛੋਟ ਛਾਟ ਹੋਰ ਮੌਕੇ?
ਹਾਂ ਵੀਰ ਜੀ, ਜਿਹੜਾ ਲੈਣਾ ਦੇਣਾ ਨਾ ਡੰਗਰ ਉਹ ਤਾਂ ਹੈਗਾ, ਪਰ ਇਹਦਾ ਸੀਲ ਦਾ ਨਹੀਂ ਮੁੱਲ।
ਹਾਂਜੀ ਹਾਂਜੀ।
ਆਹ ਵੇਖੋ, ਇੱਧਰ ਦੇਖੋ, ਸੀਲ ਬੜੀ, ਸੀਲ ਦਾ ਨਹੀਂ ਮੁੱਲ ਕੋਈ ਹੈਗਾ, ਜਿੰਨਾ ਮਰਜ਼ੀ ਇਹਦੀ ਚੁਆਈ ਜਿੱਦਾਂ ਮਰਜ਼ੀ ਕਰੋ, ਜਿੱਥੇ ਮਰਜ਼ੀ ਰਣੇ ਮੈਦਾਨ ਖਿਲਾ ਕੇ ਚੋ।
ਬਾਕੀ ਸਾਂਭੀ ਸੁੰਬੀ ਵੀ ਚੰਗੀ ਆ, ਰਾਜੀ ਆ ਝੋਟੀ। ਠੀਕ ਆ। ਠੀਕ ਆ।
ਭਾਈ ਚੀਜ਼ਾਂ ਸਾਰੀਆਂ ਲੱਭ ਜਾਂਦੀਆਂ, ਪਰ ਆਹ ਚੀਜ਼ਾਂ ਨਹੀਂ ਲੱਭਦੀਆਂ ਹਨਾ, ਆਹ ਚੀਜ਼ਾਂ ਨਹੀਂ ਲੱਭਦੀਆਂ।
ਹਾਂਜੀ ਹਾਂਜੀ।
ਤਰੇਹਠ ਹਜ਼ਾਰ ਭਾਈ, ਹਾਂ ਨਾ ਬਾਹਠ ਹਜ਼ਾਰ ਝੋਟੀ ਦੇਵਾਂਗੇ।
ਅੱਛਾ, ਬਾਹਠ ਹਜ਼ਾਰ ਦੀ ਦੇ ਦੇਣੀ।
ਹਾਂ
ਬਾਕੀ ਕੱਦ ਵਜਨ ਵੀ ਚੰਗਾ ਆ।
ਹਾਂ, ਬਾਕੀ ਸਾਰੀ ਭਾਈ ਝੋਟੀ ਸੋਹਣੀ ਹੈ, ਵੇਖੋ ਸਾਰੀ ਥਾਂ ਚੱਡੇ ਸਾਫ ਝੋਟੀ ਵੇਖੋ, ਮਗਰ ਮਾਰੋ ਕੈਮਰਾ ਵੇਖੋ,
ਇਹ ਕਰਿਓ ਚਿਹਰਾ ਵੀਰਾ ਦੇਖ ਸਕਦੇ।
ਆ ਮਗਰ ਮਾਰੋ ਵੇਖੋ।
ਠੀਕ ਹੈ ਜੀ।
ਇਹ ਆਹ ਚੀਜ਼ਾਂ ਨਹੀਂ ਲੱਭਦੀਆਂ, ਬਾਕੀ ਸਭ ਕੁਝ ਲੱਭ ਜਾਂਦਾ। ਵੇਖੋ ਠੰਡੀ ਧੀਰੀ ਨਹੀਂ ਲੱਭਦੀ ਇਦਾਂ ਦੀ।
ਤੇ ਹੁਣ ਆ ਜਿਹੜੀ ਮੱਝ ਜੇ, ਇਹਦੇ ਮਗਰ ਕੱਟੀ ਆ, ਉੱਚਾ ਬੱਚਾ ਆ,
ਇਹਦੀ ਆ ਕੱਟੀ ਜੇ ਆ ਕਈ ਵਾਰ ਭਾਈ ਉੱਚਾ ਬੱਚਾ ਡੰਗਰ ਜਾ ਕੇ ਕਈ ਵਾਰ ਨਾ ਮਿਲਦਾ, ਮਾੜੇ ਬੱਚਾ ਲਵਾ ਦਈਏ, ਕੱਟੀ ਜੇ ਮਿਲਦੀ ਇਹ ਤੋਰਦੀ ਵੀ ਲੋ
ਮਿਲਦੀ ਕੱਟੀ ਤੇ ਹੀ ਆ। ਦਿਖਾ ਦਿਓ ਪਹਿਲਾਂ, ਚਲੋ ਬੱਚੇ ਲਾ ਦੋ। ਕਈ ਵਾਰੀ ਉੱਚੇ ਬੱਚੇ ਵਾਲੀਆਂ ਮੱਝਾਂ ਕਈ ਵਾਰੀ ਬੱਚੇ ਦੇ ਘੱਟ ਮਿਲਦੀਆਂ।
ਤਾਂ ਮੁੜ ਕੇ ਭਾਈ ਕਿਸੇ ਮਾੜਾ ਮੋੜਾ ਡੰਗਰ ਕਰਦਾ, ਮੁੜ ਕੇ ਕਈ ਵੀ ਲਾਮਾ ਦੇ ਕੀ ਤੁਹਾਡੇ ਘਰ ਨਹੀਂ ਕਰਦਾ।
ਹਾਂਜੀ ਹਾਂਜੀ।
ਆਹ ਵੇਖੋ।
ਪਸਮ ਗਈ ਜੇ ਵੀਰ ਜੀ?
ਹਾਂਜੀ ਹਾਂਜੀ।
ਚਲੋ ਬੰਨਾ ਫਿਰ ਇਹਨੂੰ। ਆਹ ਥਣ ਦੇਖ ਸਕਦੇ।
ਆ ਵੀ ਥਣ ਮਾਰਿਆ ਲੰਮਾ ਰੱਖਦੀ ਨਾ ਉਹਦਾ, ਪਰ ਦੁੱਧ ਇੱਕ ਧਾਰ ਦਾ ਫਰਕ ਨਹੀਂ ਹੈਗਾ ਅੱਜ।
ਹਾਂਜੀ। ਅੱਛਾ,
ਆਹ ਵੇਖੋ ਮਗਰ
ਮਗਰ ਦੇ ਥਣਾਂ ਦਾ ਵੀ ਦਿਖਾ ਦੇ ਚਵਾ। ਠੀਕ ਹੈ, ਤੋਰ ਦਈਏ ਫਿਰ ਇੱਕ ਵਾਰੀ।
ਤੋਰ ਦਈਏ, ਥਣ ਮਾੜਾ ਲੰਮਾ ਰੱਖਦੀ ਆ, ਪਰ ਧਾਰ ਦਾ ਨਹੀਂ ਫਰਕ ਹੈਗਾ ਇੱਕ।
ਠੀਕ ਆ। ਠੀਕ ਹੈ।
ਇਹਨੂੰ ਵੀਰ ਜੀ ਡੇਢ ਮਹੀਨਾ ਬਣੀ ਨੂੰ ਹੋਇਆ ਜੇ, ਘਰ ਵਾਲੇ ਦੱਸਿਆ, ਆਪਾਂ ਚੈੱਕ ਚੁੱਕ ਨਹੀਂ ਕਰਾਈ, ਆਪਣੇ ਕੋਲ ਰਾਤੀ ਆਈ ਹੈ।
ਅੱਛਾ, ਠੀਕ ਹੈ।
ਹਾਂ ਕੁਰਸੀ ਆ ਮੇਰੀ,
ਕਹਿੰਦੇ ਵੀ ਡੇਢ ਮਹੀਨੇ ਇਹਨੂੰ ਗਾਂ ਬਣੀ ਨੂੰ ਵੀ ਹੋ ਗਿਆ ਹੈ।
ਚੈੱਕ ਚੁੱਕ ਨਹੀਂ ਆਪਾਂ ਕਰਾਈ। ਆ ਕਾਲੇ ਚੋਦੇ
ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਵੀਰ ਜੀ ਕੋਈ ਛੇ ਕਿਲੋ ਹੋਊਗਾ ਤੇ ਬੱਚਾ ਮਗਰ ਕੱਟੀ ਜੇ ਮਿਲਦੀ ਜੀ, ਦੋਵੇਂ ਟਾਈਮ ਕੱਟੀ ਚ ਹੁੰਦੀ ਜੀ।
ਅੱਛਾ। ਅੱਛਾ।
ਹਾਂ ਤੇ ਦੇ ਦਾਂਗੇ ਛਿਆਲੀ ਹਜ਼ਾਰ ਦੀ, ਛਿਆਲੀ ਹਜ਼ਾਰ।
ਅੱਛਾ,
ਹਾਂ ਨਾ ਭਾਈ ਪੰਤਾਲੀ ਹਜ਼ਾਰ ਦੇਵਾਂਗੇ, ਡੇਢ ਮਹੀਨੇ ਦੀ ਬਣੀ ਹੈਗੀ ਜੇ, ਆਪਾਂ ਚੈੱਕ ਪਾਸ ਨਹੀਂ ਕਰਾਈ।
ਠੀਕ ਹੈ। ਅੱਛਾ, ਜਿਹੜੀ ਪੰਤਾਲੀ ਹਜ਼ਾਰ ਦੀ ਦੇ ਦੇਣੀ।
ਹਾਂ
ਬਾਕੀ ਇਹ ਆ ਵੀ ਮਗਰ ਕੱਟੀ ਵੀ ਪਲੀ ਪਲੋਸੀ ਕੱਟੀ ਆ।
ਪੰਤਾਲੀ ਹਜ਼ਾਰ ਦੀ। ਹਾਂ ਵੇਲੋ ਚਵਾ ਸੀਲ ਬੜੀ ਜੀ ਵੇਲੋ।
ਠੀਕ ਆ।
ਹਾਂ
ਤੇ ਕੱਟੀ ਵੀ ਜਿਹੜੀ ਆ।
ਤੇ ਕੱਟੀ ਵੇਲੋ ਪਲੀ ਭਾਜੀ, ਐ ਸਿੰਘ ਸੁੰਗ ਕੱਟੀ ਵੀ ਨਿੱਕਾ ਲੱਗੀ ਕਰਨਾ। ਬਾਕੀ ਗੱਬਣ ਵੀ ਨਿਕਲ ਆਵੇ ਚਲੋ ਵਧੀਆ ਵਾ, ਇਹਨੇ ਦੁੱਧ ਵੀ ਦੀ ਜਾਣਾ।
ਠੀਕ ਆ। ਹਾਂਜੀ
ਕੱਟੀ ਮਗਰ ਪੰਜ ਛੇ ਹਜ਼ਾਰ ਦੀ ਕੱਟੀ ਪਲੀ ਆ।
ਹਾਂਜੀ ਹਾਂਜੀ ਠੀਕ ਆ।
ਹਾਂਜੀ
ਚਲੋ ਹੁਣ ਗਾਂ ਵੀ ਦਿਖਾ ਦਈਏ। ਗਾਂ ਦਾ ਬੱਚਾ ਆ।
ਹਾਂ ਹਾਂ ਇਹਨੂੰ ਅੱਜ ਸੂਈ ਨੂੰ ਕੋਈ ਅੱਠ ਦਿਨ ਹੋ ਗਏ, ਨੌ ਦਿਨ, ਦਸ ਦਿਨ ਲਾ ਲਓ ਤੁਸੀਂ ਹੋ ਗਏ ਹੋਣਗੇ।
ਠੀਕ ਆ। ਦਸ ਦਿਨ ਦੇ ਲਾਗੇ ਬੰਨੇ ਕਹਿੰਦੇ ਵੀ ਹੋ ਗਿਆ।
ਹਾਂ
ਤੇ ਕੱਦ ਤੇ ਇਹਦਾ ਤੁਹਾਡੇ ਜਿੱਡਾ ਹੀ ਜੇ ਪੂਰਾ ਤੇ।
ਵੀਰ ਜੀ ਵੇਖ ਲਓ, ਲੋਕੀ ਐਵੇਂ ਮੂੰਹ ਚੁੱਕ ਕੇ ਕਹਿੰਦੇ ਆਹ ਕੱਦ ਕਿੱਡੇ ਉੱਚੇ ਹੋਏ ਦਾ, ਇਹਦਾ ਕੱਦ ਵੇਖੋ,
ਠੀਕ ਆ। ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ, ਪੂਰੀ ਮੋਢੇ ਤੇ।
ਵੇਖ ਲਓ ਵੇਖ ਲਓ, ਲੋਕੀ ਕਹਿ ਆਪਾਂ ਕਹਿ ਦਿੰਦੇ ਆ ਵੇਖ ਲਓ ਪੂਰਾ ਕੱਦ ਵੇਖ ਲਓ ਕਿੱਥੇ ਆਉਂਦੀ ਜੀ ਮੇਰੀ ਹੈਡ ਤੇ ਆਉਂਦੀ ਹਿਸਾਬ ਨਾਲ।
ਠੀਕ ਆ।
ਹਾਂ ਤੇ ਸੀਲ ਇੰਨੀ ਜ਼ਿਆਦਾ ਕੋਈ ਹਿਸਾਬ ਨਹੀਂ।
ਠੀਕ ਆ।
ਹਾਂ
ਤੇ ਕਰੀਆ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਦੁੱਧ ਕਿੰਨਾ ਤਿਆਰ ਕਰ ਗਈ ਐ?
ਦੁੱਧ ਵੀਰ ਜੀ ਇਸ ਕੋ ਵੀਹ ਕਿਲੋ ਦੁੱਧ ਹੈਗਾ ਸੀ, ਮੇਰੇ ਕੋਲ ਪਰਸੋਂ ਦੀ ਆਈ ਏ, ਪਰ ਮੇਰੇ ਕੋਲ ਇਹਨੇ ਜੀ ਨਹੀਂ ਆਣ ਕੇ ਲਾਇਆ ਮੜਿਆ।
ਅੱਛਾ ਅੱਛਾ ਅੱਛਾ
ਹਾਂ ਵੀਹ ਕਿਲੋ ਮੈਂ ਚੋ ਕੇ ਲਿਆਂਦਾ ਨਾ ਘਰੋਂ, ਮੇਰੇ ਕੋਲ ਪਰਸੋਂ ਦੀ ਆਈ, ਮੇਰੇ ਕੋਲ ਨਹੀਂ ਜੀ ਲਾਏ ਨੇ।
ਅੱਛਾ ਅੱਛਾ।
ਮੇਰੇ ਕੋਲ ਆਣ ਕੇ ਡਿੰਗੀ ਗਈ, ਕੁੜੀ ਡਿੰਗੀ ਗਈ, ਮੇਰੇ ਕੋਲ ਦਿਲ ਨਹੀਂ ਲਾਇਆ ਆਣ ਕੇ ਨੇ।
ਹੁਣ ਕਿੰਨਾ ਦੁੱਧ?
ਹੁਣ ਦੁੱਧ ਹੋਊਗਾ ਸੋਲਾਂ ਕਿਲੋ ਤੋਂ ਬਾਹਰ ਹੀ ਹੋਊਗਾ, ਸੋਲਾਂ ਕਿਲੋ ਤੋਂ ਬਾਹਰ ਹੋਊ ਲੀਟਰ ਵਾਲਾ ਦੁੱਧ।
ਅੱਛਾ। ਤੇ ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਇਹ?
ਭਾਈ ਇਹਨਾਂ ਕੋਲ ਲਈਏ ਛੱਬੀ ਸਤਾਈ ਕਿਲੋ ਦੇ ਵੀਰਾਂ ਦੇ ਚੋਇਆ ਵਾ, ਪਰ ਵੀਹ ਕਿਲੋ ਤਾਂ ਮੈਂ ਵੀ ਚੋ ਕੇ ਲਿਆਂਦਾ ਨਾ ਕੋਲ।
ਅੱਛਾ। ਠੀਕ ਆ।
ਹਾਂ ਬਾਹਰ ਕੱਢਦੀ ਮੜੀ,
ਤੋਰੋ ਫਿਰ ਇੱਕ ਵਾਰੀ ਨੂੰ। ਚਲੋ ਬਾਹਰ ਹੀ ਤੋਰ ਦੋ। ਬਾਕੀ ਗਾਂ ਕੱਦ ਕਾਠ 'ਚ ਫਿਰ ਇੱਥੋਂ ਜਗ੍ਹਾ ਘੱਟ ਆ ਤੇ ਮੋੜ ਛੇਤੀ ਕੱਟਿਆ ਨਹੀਂ ਜਾਣਾ ਇਹਦੇ ਕੋਲ,
ਹਾਂ ਹਾਂ ਬਾਹਰ ਕੱਢ ਦੇ। ਹਾਂ ਵੇਲੋ ਇੱਦਾਂ ਦਿਲ ਨਹੀਂ ਲਾਉਂਦੀ ਇਹ,
ਰਿੰਗੀ ਜਾਂਦੀ ਆ ਜਿਹੜਾ।
ਜਾਂ ਗਾਂ ਵੱਡੀ ਹੈ ਤੇ ਜਗ੍ਹਾ ਥੋੜੀ ਹੈ।
ਇਹ ਆ ਵੀ ਗਾਂ ਕਿਸੇ ਚੰਗੇ ਸਾਂਭ ਵਾਲੇ ਕੋਲ ਚੱਲ ਜੇ ਤੇ ਗਾਂ ਦੁੱਧ ਚੰਗਾ ਕਰੀ ਜਾਊਗੀ।
ਹੁਣ ਵੀ ਭਾਈ ਚੱਲ ਗਈ ਨਾ ਚੰਗੀ ਥਾਂ, ਉਹ ਪੰਜੀ ਛੱਬੀ ਕਿਲੋ ਦਾ ਦੁੱਧ ਹੁਣ ਵੀ ਤੀਹ ਕਿਲੋ ਚ ਵਧੂਗੀ ਵੱਛੀ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਆ। ਕਿੰਨਾ ਫਿਰ ਰੱਖੀ ਵੀਰ ਜੀ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਤੇ ਵੀਰ ਜੀ ਜੇ ਮੰਨ ਲਓ ਵੇਲੋ ਇਦਾਂ ਨਾ ਦਿਲ ਨਹੀਂ ਲਾਉਂਦੀ ਹੈ ਨਾ, ਡਿੱਗੀ ਜਾਂਦੀ ਆਪਣੇ ਕੋਲ।
ਹਾਂਜੀ।
ਬਾਕੀ ਇਹਨੂੰ ਭਾਵੇਂ ਦੋਵੇਂ ਬੰਨੇ ਬਹਿ ਬਹਿ ਚੋ, ਜਿੱਧਰੋਂ ਦੀ ਮਰਜ਼ੀ ਬਹਿ ਬਹਿ ਚੋ, ਉਹਨੂੰ ਕੋਈ ਪਰਵਾਹ ਨਹੀਂ ਹੈ।
ਠੀਕ ਆ।
ਵੇਖੋ ਜਿੱਡੀ ਬਰੀਡ ਬਣਾ ਵੇਖੋ, ਸੋਹਣੀ ਕਿੱਡੀ ਸੋਹਣ ਬਣਾ ਵੇਖੋ ਕਿੱਦਾਂ ਇਹ।
ਹਾਂਜੀ, ਸੋਹਣੀ ਵੀ ਆ ਤੇ ਬਾਕੀ ਜਵਾਨ ਵੀ ਆ, ਸੂਈ ਸਵਾਈ ਆ।
ਹਾਂ
ਤੇ ਆਹ ਦੇਖ ਸਕਦੇ ਆ ਥਾਣੇ ਦੇ ਕਰੀ ਲਾਗੇ ਤਾਂ ਫਿਰ ਤਾਂ।
ਹੁਣ ਦੁੱਧ ਮੇਰੇ ਘਰੋਂ ਵੀਰ ਜੀ ਸੋਲਾਂ ਕਿਲੋ ਲੀਟਰ ਦਾ ਮਿਲ ਕੇ ਖੜੇ ਕੋਈ ਸੋਲਾਂ ਕਿਲੋ ਮੇਰੇ ਕੋਲ ਭਾਵੇਂ ਕੰਡੇ ਚਾੜ ਖੜੇ, ਜਿੱਦਾਂ ਮਰਜ਼ੀ ਸੋਲਾਂ ਕਿਲੋ ਖੜੇ।
ਅੱਛਾ
ਵੀਹ ਕਿਲੋ ਮੈਂ ਚੋਕ ਲੈਂਦਾ, ਪਰ ਮੇਰੇ ਕੋਲ ਉਹ ਵੰਡ ਵੰਡ ਖੁੱਲਾ ਪਾਉਂਦੇ, ਮੇਰੇ ਕੋਲ ਵੰਡ ਵੰਡ ਨਹੀਂ ਪਾਇਆ ਕਰਨਾ ਮੈਂ ਇਹ।
ਅੱਛਾ।
ਹਾਂ
ਕਿੰਨੇ ਦੀ ਦੇ ਦੇਣੀ ਫਿਰ ਇਹ?
ਹੁਣ ਦੇ ਦਈਏ ਪੰਜਾਹ ਦੀ।
ਕਰ ਦਈਏ ਛੋਟ ਛਾਟ ਥੋੜੀ ਬਹੁਤੀ ਹੋਰ।
ਹਾਂ ਆ ਮਾੜੇ ਨਾ ਕਿਤੇ ਪੱਕੇ ਥਾਂ ਰਹੀਏ ਮਾੜੇ ਨਾ, ਉਦਾਂ ਕਦੇ ਮਾੜੇ ਜ਼ਿਆਦਾ ਉਦਾਂ ਦਾਗ ਜੇ ਪਿਆ ਜੇ ਮਾੜੇ ਜਿਹਾ।
ਠੀਕ ਆ।
ਹਾਂ
ਕਿੰਨੇ ਦੀ ਦੇਣੀ ਜੈਸ ਨੂੰ?
ਭਾਜੀ ਹਾਂ ਨਾ ਦਵਾਂਗੇ ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ?
ਤੁਸੀਂ ਮਾਨਤਾਨ ਕਰ ਦਿਓ,
ਪੂਰੇ ਪੰਤਾਲੀ ਦੀ ਕਰ ਦੋ ਫਿਰ।
ਦੇ ਦਾਂਗੇ ਭਾਜੀ। ਬਾਕੀ ਮੇਰੇ ਕੋਲੋਂ ਭਾਜੀ ਦੋ ਡੰਗ ਚ ਹੋਵੇ, ਕੋਈ ਤਿੰਨ ਡੰਗ ਚ ਹੋਵੇ, ਗਾਂ ਆ ਤੁਹਾਨੂੰ ਪਤਾ ਡੰਗਰ ਦਾ ਜਾ ਕੇ ਜੀ ਆ।
ਅੱਛਾ ਅੱਛਾ,
ਹੁਣ ਦੁੱਧ ਮੇਰੇ ਕੋਲ ਸੋਲਾਂ ਕਿਲੋ ਲੀਟਰ ਦਾ ਮਿਣ ਕੇ ਖੜੇ, ਭਾਵੇਂ ਚਾਰ ਡੰਗ ਚੋਂਦਾ ਰਹੇ ਸਾਡੇ ਘਰ।
ਠੀਕ ਹੈ। ਬੱਚਾ ਇਹਦਾ ਉਹ ਬੱਚਾ ਆ, ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ।
ਉਹ ਬੱਚਾ ਜੀ। ਹਾਂ।